ਨਾ ਮਾਈਕ ਹੁਣ ਨਹੀਂ ਔਨ ਕਰੇ।
सबसे पहले अपने नेम का
ਨਾਨਕੇ ਆਉਂਦੇ ਨੇ, ਤਾਂਹੀਓ ਖੜੇ ਨੇ ਸਾਰੇ ਵਾਪਸ ਤਿਆਰ ਹੋਏ। ਰਜਵੰਤ ਕੌਰ, ਹੈਲੋ, ਹਾਂਜੀ, ਕਿਵੇਂ ਠੀਕ ਹੋ ਜੀ? ਹਾਂਜੀ, ਆਜੋ ਜੀ, ਆਪਣੀ ਵੀਡੀਓ ਦੇ ਨਾਲ ਜੁੜ ਜਾਓ। ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਡਿਜ਼ਾਈਨਾਂ ਦੇ, ਨਿਊ ਫੈਬਰਿਕ ਦੇ। ਵੀਡੀਓ ਦੇ ਨਾਲ ਜੁੜ ਜਾਓ, ਬਹੁਤ ਹੀ ਵਧੀਆ ਕੁਆਲਿਟੀ ਦੀ ਚੀਜ਼ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਡੇਲੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਬਹੁਤ ਹੀ ਜ਼ਿਆਦਾ ਵੀਡੀਓ ਨੂੰ ਪਿਆਰ ਦਿੰਦੇ ਹੋ, ਬਹੁਤ ਹੀ ਵਧੀਆ ਰਿਸਪੌਂਸ ਆਉਂਦਾ ਹੈ। ਸੋ ਤੁਸੀਂ ਐਦਾਂ ਹੀ ਰਿਸਪੌਂਸ ਦਿੰਦੇ ਰਹੋ ਆਪਣੀ ਵੀਡੀਓ ਨੂੰ ਤੇ ਆਪਣੇ ਸੂਟਾਂ ਨੂੰ। ਸੋ ਜਿੰਨਾ ਮੇਰੇ ਭੈਣਾਂ ਲਵੇ ਸੂਟ ਪਹੁੰਚਦੇ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਕਿਵੇਂ ਦਾ ਫੈਬਰਿਕ ਹੈ, ਕਿਵੇਂ ਦਾ ਵਰਕ ਕਰਦੇ ਨੇ। ਬਹੁਤ ਹੀ ਸਾਰੀਆਂ ਮੇਰੇ ਭੈਣਾਂ ਦਾ ਜਿਹੜਾ ਆਪਣਾ ਯਕੀਨ ਬਣ ਚੁੱਕਿਆ ਹੈ। ਤੇ ਹੋਰ ਵੀ ਤੁਸੀਂ ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ ਅੱਗੇ, ਤਾਂ ਕਿ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਸੋ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਡੀ ਕਸਟਮਰ ਦੀ ਡਿਮਾਂਡ ਤੇ ਸਿਲਕ ਪਸ਼ਮੀਨੇ ਦੇ ਦੁਬਾਰਾ ਡਿਜ਼ਾਈਨ ਜਿਹੜੇ ਰੈਡੀ ਕਰੇ ਨੇਗੇ, ਸੋ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੀ। ਲੋ ਜੀ, ਜਿਹੜਾ ਆਪਣਾ ਟ੍ਰੈਂਡਿੰਗ ਡਿਜ਼ਾਈਨ ਹੈ ਚਾਵਲ ਟਾਂਕੇ ਵਾਲਾ, ਬਹੁਤ ਜ਼ਿਆਦਾ ਟ੍ਰੈਂਡਿੰਗ ਡਿਜ਼ਾਈਨ ਆ, ਉਹ ਡਿਜ਼ਾਈਨ ਦੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏਂਗੇ। ਕਰੋ ਜੀ ਤੁਸੀਂ ਚੈੱਕ। ਲਓ ਜੀ, ਚਾਵਲ ਟਾਂਕੇ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਦੇਖੋਗੇ ਬਹੁਤ ਵਧੀਆ ਡਿਜ਼ਾਈਨ ਹੈਗਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਚਾਵਲ ਟਾਂਕੇ ਵਾਲਾ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਉੱਪਰੋਂ ਸਾਰੇ ਪੈਨਲ ਵਰਕ ਬਣੇ ਹੋਏ ਨੇਗੇ।
ਲਓ ਜੀ, ਇਹ ਪੈਨਲ ਵਰਕ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਵਾਲੀ ਚੀਜ਼ ਬਣੀ ਹੋਈ ਹੈਗੀ। ਸੋ ਤੁਸੀਂ ਕਿਸੇ ਵੀ ਮੇਰੀ ਭੈਣ ਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਸੂਟ ਦਾ ਪ੍ਰਾਈਸ ਰਹੂਗਾ ਆਪਣੇ ਲਈ 1300 ਰੁਪਏ। 1300 ਰੁਪਏ ਦੇ ਵਿੱਚ ਇਹ ਆਪਾਂ ਤੁਹਾਨੂੰ ਸੂਟ ਦੇਵਾਂਗੇ। ਸੋ ਜਲਦੀ ਜਲਦੀ ਤੁਸੀਂ ਸਾਡੇ ਕੋਲ ਇਹ ਸੂਟ DM ਕਰੋ। ਲਓ ਜੀ, ਇਹ ਉੱਪਰ ਫਲਾਵਰ ਆ ਜਾਊਗਾ ਤੇ ਨੀਚੇ ਫਲਾਵਰ ਆ ਜਾਊਗਾ ਜੀ, ਤੇ ਤਿੰਨ ਫਲਾਵਰ ਘੇਰੇ ਤੇ ਬਣੇ ਹੋਏ ਨੇ ਜੀ। ਲਓ ਜੀ, ਇਹ ਤਿੰਨ ਫਲਾਵਰ ਘੇਰੇ ਤੇ ਬਣੇ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਵਧੀਆ ਸੂਟ ਬਣਿਆ ਹੋਇਆ ਹੈਗਾ। ਸਿਲਕ ਪਸ਼ਮੀਨਾ ਇਹ ਫੈਬਰਿਕ ਰਹੂਗਾ। ਲਓ ਜੀ, ਕਰੋ ਚੈੱਕ। ਇਹ ਐਵੇਂ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਕਲਰ ਹੈ, ਕਲਰ ਵੀ ਬਹੁਤ ਪਿਆਰਾ ਹੈਗਾ। ਸੇਮ ਹੀ ਇਹਦੇ ਬਾਜੂ ਦੇ ਉੱਪਰ ਵਰਕ ਰਹੂਗਾ। ਸਰਾਉ ਸਿਸਟਰ ਬੁਟੀਕ, ਹਾਂਜੀ। ਲਓ ਜੀ, ਇਹ ਵਾਲਾ ਵਰਕ ਇਹਦੇ ਬਾਜੂ ਦੇ ਉੱਪਰ ਆ ਜਾਊਗਾ। ਕਰੋ ਚੈੱਕ ਤੁਸੀਂ, ਇਹ ਵਰਕ ਬਾਜੂ ਦੇ ਉੱਪਰ ਹੈਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਇਹ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਸ ਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਸਾਰੇ ਕਲਰ ਬਹੁਤ ਸੋਹਣੇ ਕਲਰ ਨੇਗੇ। ਇਹ ਵਾਲਾ ਆ ਗਿਆ ਲਾਈਟ ਪਿੰਕ ਜਿਹੀ ਸ਼ੇਡ ਦੇ ਉੱਪਰ। ਲਓ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਢੋਲ ਵੱਜ ਰਿਹਾ ਜੀ ਨੇੜੇ ਤੁਹਾਡੇ? ਹਾਂਜੀ, ਅੱਜ ਸਾਡੇ ਵਿਆਹ ਹੈਗਾ ਸਾਹਮਣੇ, ਬੁਟੀਕ ਦੇ ਸਾਹਮਣੇ। ਦੇਖੋ, ਵਿਆਹ ਅੱਜ ਸਾਡੇ, ਤਾਂ ਕਰਕੇ ਢੋਲ ਵੱਜ ਰਿਹਾ ਹੈਗਾ। ਦਿਖਾਉਣੀ ਆ ਮੈਂ ਤੁਹਾਨੂੰ। ਵਿਆਹ ਚੱਲ ਰਿਹਾ ਜੀ ਮੇਰੇ ਹਿਸਾਬ ਨਾਲ। ਹੁਣ ਨਾਨਕੇ ਨੂਨਕੇ ਆਏ ਨੇ ਜੀ ਉਹਨਾਂ ਦੇ। ਅੱਜ ਬਰਾਤ ਹੈ ਜੀ, ਨਹੀਂ ਅੱਜ ਜਾਗੋ ਹੈ। ਲਓ ਜੀ, ਇਹ ਵਾਲਾ ਅੱਜ ਪਿੰਕ ਜਿਹਾ ਕਲਰ ਹੈਗਾ। ਨਾਈਸ ਸੂਟ, thank you ਜੀ। ਇਹ ਪਿੰਕ ਜਿਹੀ ਸ਼ੇਡ ਦੇ ਉੱਪਰ ਕਲਰ ਹੈ, ਬਹੁਤ ਪਿਆਰਾ ਕਲਰ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਸੇਮ ਹੀ ਰਹਿਣਾ ਹੈ, 1300 ਰੁਪਏ। ਲਓ ਜੀ, ਇੱਕ ਸੈਕਿੰਡ ਕਲਰ ਆ ਗਿਆ। ਇਸ ਦੇ ਵਿੱਚ ਆਜੂ ਜੀ ਮਸਟਰਡ ਕਲਰ। ਲਓ ਜੀ, ਕਰੋ ਚੈੱਕ, ਮਸਟਰਡ ਕਲਰ ਆ ਗਿਆ, ਬਹੁਤ ਸੋਹਣਾ ਮਸਟਰਡ ਕਲਰ ਹੈਗਾ। ਬਹੁਤ ਪਿਆਰੇ ਇਸ ਦੇ ਵਿੱਚ ਕਲਰ ਕੰਟਰਾਸਟ ਲੱਗੇ ਹੋਏ ਨੇ, ਬਹੁਤ ਸੋਹਣਾ ਲੱਗ ਰਿਹਾ ਡਿਜ਼ਾਈਨ ਵੀ। ਦੇਖੋ ਜੀ, ਕਰੋ ਚੈੱਕ ਤੁਸੀਂ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹ ਵਾਲਾ ਆਜੂ ਫਰੋਜੀ ਕਲਰ। ਲਓ ਜੀ, ਤੁਸੀਂ ਦੇਖੋ, ਇਹ ਵਾਲਾ ਆ ਗਿਆ ਫਰੋਜੀ ਕਲਰ, ਇਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣੀ ਕਲਰ ਕੰਟਰਾਸਟ ਲੱਗ ਰਹੀ ਨੇ। ਬਹੁਤ ਜ਼ਿਆਦਾ ਕਸਟਮਰਾਂ ਦੀ ਡਿਮਾਂਡ ਸੀ ਇਹ ਵਾਲੇ ਸੂਟਾਂ ਦੀ, ਤਾਂ ਕਰਕੇ ਇਹ ਡਿਜ਼ਾਈਨ ਦੁਬਾਰਾ ਰੈਡੀ ਕਰਿਆ ਗਾ। ਡਿਜ਼ਾਈਨ ਬਹੁਤ ਜ਼ਿਆਦਾ ਪਿਆਰਾ, ਸਾਰੇ ਕਸਟਮਰਾਂ ਨੇ ਬਹੁਤ ਜ਼ਿਆਦਾ ਪਸੰਦ ਕਰਿਆ। ਇਹ ਆਜੂ ਬੋਟਲ ਗ੍ਰੀਨ। ਲਓ, ਇਹ ਵਾਲਾ ਆ ਗਿਆ ਬੋਟਲ ਗ੍ਰੀਨ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਹੈਗਾ, ਤੁਸੀਂ ਦੇਖੋ ਜੀ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਸੂਟ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ।
ਇੱਕ ਇਸ ਦੇ ਵਿੱਚ ਪੀਚ ਜਿਹਾ ਕਲਰ ਆ ਜਾਊਗਾ ਜੀ। ਆ ਗਿਆ, ਇਹ ਆ ਗਿਆ ਜੀ ਪੀਚ ਕਲਰ। ਲਓ ਜੀ, ਤੁਸੀਂ ਦੇਖੋ, ਇਹ ਵਾਲਾ ਪੀਚ ਕਲਰ ਆ ਗਿਆ, ਬਹੁਤ ਸੋਹਣਾ ਇਹ ਵੀ ਪੀਚ ਕਲਰ, ਬਹੁਤ ਪਿਆਰਾ ਕਲਰ ਹੈਗਾ, ਵਰਕ ਵੀ ਇਸ ਦੇ ਉੱਪਰ ਬਹੁਤ ਪਿਆਰਾ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਜਲਦੀ ਜਲਦੀ ਸੂਟ ਤੁਸੀਂ ਸਾਡੇ ਕੋਲੋਂ DM ਕਰੋ। ਸਕਰੀਨ ਦੇ ਉੱਪਰ ਆਪਣਾ ਨੰਬਰ ਹੈ 9815357158, ਉਹ ਵਾਲੇ ਕੰਟੈਕਟ ਨੰਬਰ ਤੇ ਤੁਸੀਂ ਸਾਡੇ ਕੋਲੋਂ ਸੂਟ ਜਿਹੜੇ ਆਰਡਰ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਛਿੰਦੀ ਬੂਟੀ ਦਾ ਆਪਾਂ ਘੇਰੇ ਵਾਲਾ ਡਿਜ਼ਾਈਨ ਲੈ ਕੇ ਆਏ ਸੀ, ਉਹ ਵੀ ਬਹੁਤ ਪਿਆਰਾ ਹੈ। ਲਓ ਜੀ, ਤੁਸੀਂ ਦੇਖੋ, ਬਹੁਤ ਪਿਆਰਾ ਇਹ ਛਿੰਦੀ ਬੂਟੀ ਦਾ ਘੇਰੇ ਵਾਲਾ ਸੂਟ ਹੈ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ। ਲਓ ਜੀ। ਲਓ ਜੀ, ਓਨਲੀ ਘੇਰੇ ਦਾ ਵਰਕ ਹੈ, ਛਿੰਦੀ ਬੂਟੀ, ਸੇਮ ਹੀ ਇਹਦੇ ਬਾਜੂ ਦਾ ਵਰਕ ਆ ਜਾਊਗਾ।
ਜਿਵੇਂ ਕਈ ਮੇਰੀ ਭੈਣਾਂ ਵੀ ਗਲੇ ਦਾ ਵਰਕ ਨਹੀਂ ਪਾਉਂਦੀਆਂ, ਤਾਂ ਕਈ ਵਾਰ ਲੰਬਾਈ ਦੀ ਵੀ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਇਹ ਓਨਲੀ ਇਕੱਲਾ ਘੇਰੇ ਦਾ ਵਰਕ ਹੈਗਾ। ਤੇ ਕਿੰਨੀ ਵੀ ਲੰਬਾਈ ਆਪਾਂ ਰੱਖ ਸਕਦੇ ਘੇਰੇ ਦਾ, 25 ਤੋਂ 26 ਇੰਚ ਤੱਕ ਤਿਆਰ ਹੈ ਪ੍ਰੋਪਰ। ਵਿੱਚ ਫੋਲਡ ਹੋ ਗਈ, ਜਿਨ੍ਹਾਂ ਦਾ ਘੱਟ ਹੈ ਤੇ ਜਿਨ੍ਹਾਂ ਦਾ ਵੱਧ ਆ, ਉਹ ਉਨੀ ਰੱਖ ਲੈਣਗੇ, ਹਨਾ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਛਿੰਦੀ ਬੂਟੀ ਦਾ, ਸਿਲਕ ਪਸ਼ਮੀਨੇ ਤੇ ਡਬਲ ਟੋਨ ਫੈਬਰਿਕ ਹੈ। ਡਬਲ ਟੋਨ ਇਹ ਸਿਲਕ ਪਸ਼ਮੀਨਾ ਫੈਬਰਿਕ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ, ਤੁਸੀਂ ਸਾਡੇ ਕੋਲ ਇਹ ਸੂਟ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣਾ ਡਿਜ਼ਾਈਨ ਹੈਗਾ।
ਪ੍ਰਾਈਸ ਇਹਦਾ 1300 ਰੁਪਏ ਰਹਿਣਾ, 1300 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਹੋਰ ਮਿਲ ਜਾਣਗੇ ਜੀ। ਇਹ ਵਾਲਾ ਕਲਰ ਆ ਗਿਆ,
ਇੱਕ ਇਹ ਵਾਲਾ ਕਲਰ ਹੈਗਾ। ਤੇ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹ ਵੀ ਬਹੁਤ ਪਿਆਰਾ ਕਲਰ ਹੈਗਾ, ਘੇਰੇ ਦਾ ਵਰਕ ਆ ਜੀ, ਨਾਲ ਨਾਲ ਬਾਜੂ ਦਾ ਵਰਕ ਆ ਜੀ।
ਇਹ ਸਾਰਾ ਘੇਰੇ ਦਾ ਵਰਕ ਹੈ ਤੇ ਤੁਹਾਨੂੰ ਬਾਜੂ ਦਾ ਵਰਕ ਵੀ ਦਿਖਾ ਦਿੰਦੇ ਹਾਂ ਜੀ। ਲਓ ਜੀ, ਇਹ ਵਾਲਾ ਵਰਕ ਬਾਜੂ ਦੇ ਉੱਪਰ ਆ ਜਾਊਗਾ। ਸੋ ਬਹੁਤ ਸੋਹਣਾ ਬਾਜੂ ਦੇ ਉੱਪਰ ਵਰਕ ਬਣਿਆ ਹੈ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇੱਕ ਇਸ ਦੇ ਵਿੱਚ ਆਜੂ ਜੀ ਡਾਰਕ ਮੋਰਪੰਖੀ ਕਲਰ। ਲੈ, ਬਹੁਤ ਪਿਆਰਾ ਕਲਰ ਹੈ, ਇਹ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਹੈ ਜੀ। ਇਹ ਡਾਰਕ ਮੋਰਪੰਖੀ ਆ ਗਿਆ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਇਹ ਆ ਗਿਆ ਜੀ, ਦੇਖੋ, ਲਾਈਟ ਪਿਸਤਾ ਜਿਹੀ ਟੋਨ ਦੇ ਉੱਪਰ ਇਹ ਵਾਲਾ ਸੂਟ ਆ ਗਿਆ। ਲਾਈਟ ਪਿਸਤਾ ਟੋਨ ਦੇ ਉੱਪਰ ਇਹ ਵੀ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ, ਘੈਂਟ ਲੱਗ ਰਿਹਾ ਹੈਗਾ। ਸੋ ਕਿਸੇ ਵੀ ਮੇਰੀ ਭੈਣ ਨੂੰ ਇਹ ਵਾਲਾ ਪਸੰਦ ਆਉਂਦਾ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਡਬਲ ਟੋਨ ਸਿਲਕ ਪਸ਼ਮੀਨਾ ਫੈਬਰਿਕ ਹੈਗਾ। ਲਓ ਜੀ, ਇਹ ਵਾਲਾ ਆ ਗਿਆ ਪਿੰਕ ਦੀ ਸ਼ੇਡ ਦੇ ਉੱਪਰ। ਇਹ ਵੀ ਬਹੁਤ ਪਿਆਰਾ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਣਾ, ਤੁਸੀਂ ਫਟਾਫਟ ਸਾਡੇ ਕੋਲੋਂ ਸੂਟ ਮੰਗਵਾ ਸਕਦੇ ਹੋ। ਸਾਰੇ ਸੂਟ ਜਿਹੜੇ ਬਹੁਤ ਜ਼ਿਆਦਾ ਸੋਹਣੇ ਨੇ ਤੇ ਫੈਬਰਿਕ ਵੀ ਬਹੁਤ ਵਧੀਆ ਹੈਗਾ ਤੇ ਵਰਕ ਵੀ ਉਸ ਦੇ ਉੱਪਰ ਜਿਹੜੀ ਫੁੱਲ ਫਿਨਿਸ਼ਿੰਗ ਹੈ। ਸੋ ਬੇਝਿਜਕ ਹੋ ਕੇ ਤੁਸੀਂ ਸਾਡੇ ਕੋਲੋਂ ਇਹ ਸੂਟ ਮੰਗਵਾ ਸਕਦੇ ਹੋ। ਫਟਾਫਟ ਤੁਸੀਂ ਸਾਡੇ ਕੋਲੋਂ ਆਰਡਰ ਕਰੋ। ਜੋ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਅੱਜ ਦੀ ਵੀਡੀਓ 'ਚ ਪਸੰਦ ਆਉਂਦੇ ਨੇ, ਤੁਸੀਂ ਸਾਡੇ ਕੋਲੋਂ, ਕੰਟੈਕਟ ਨੰਬਰ ਆਪਣਾ ਹੈਗਾ ਸਕਰੀਨ ਦੇ ਉੱਪਰ 9815457158, ਇਹ ਵਾਲੇ ਨੰਬਰ ਤੇ ਸੂਟ ਜਲਦੀ ਜਲਦੀ ਤੁਸੀਂ ਸਾਡੇ ਕੋਲੋਂ DM ਕਰ ਸਕਦੇ ਹੋ। ਅੱਜ ਦੇ ਲਈ ਇੰਨਾ, thank you.